ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ
ਚੂੜਾ ਪਾ
ਕੁੜੀ ਦੇ ਚੂੜੇ ਪਾਏ ਹੋਏ ਬਾਜੀ।
ਕਦੇ ਵੀ ਇਦਾਂ ਦੀ ਲੱਗਦੀ ਆ ਮੈਂ।
ਕੀ ਬੀਤੂਗੀ ਦੱਸਾਂ ਕੁੜੀ ਦੇ ਉੱਪਰ। ਮਹਿੰਦੀਆਂ ਦੇਖ ਲਓ, ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਭਾਜੀ। ਜਿਹਨੇ ਬੇਟੀ ਦੇਣੀ ਹੁੰਦੀ ਹੈ ਨਾ ਜੀ, ਉਹਨੂੰ ਬੜਾ ਕੁਝ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਇਹ ਕੋਈ ਨਹੀਂ ਛੱਡਦਾ ਹੈਗਾ, ਕੋਈ ਵੀ ਨਹੀਂ ਛੱਡਦਾ। ਮੈਨੂੰ ਵੱਧ ਤੋਂ ਵੱਧ ਆਵੇ।
ਹਾਲ ਇੰਨਾ ਬੇਹਾਲ ਹੈ ਕਿ ਕੁੜੀ ਨੂੰ ਵਿਆਹੁਣ ਮੁੰਡਾ ਨਹੀਂ ਆਇਆ। ਇਹਨਾਂ ਦੇ ਪਹਿਲਾਂ ਤਾਂ ਲੱਖ ਲੱਖ ਲਾਹਨਤਾਂ ਪੈਣੀਆਂ ਚਾਹੀਦੀਆਂ ਐਡਾਂ ਦੇ ਦਾਜ ਦੇ ਲੋਭੀਆਂ ਦੇ। ਪੂਰਾ ਮਾਮਲਾ ਲੁਧਿਆਣੇ ਦਾ ਆ, ਸਾਰਾ ਕੁਝ ਹੋ ਗਿਆ, ਜਾਗੋ ਵਾਲੀ ਰਾਤ ਵੀ ਆ, ਕੁੜੀ ਨੇ ਮਹਿੰਦੀ ਵੀ ਸਜਾਈ ਹੋਈ ਆ, ਮਾਪੇ ਭੰਗੜਾ ਪਾਉਂਦੇ ਨਜ਼ਰ ਆਉਂਦੇ ਨੇ, ਪਰ ਬਰਾਤ ਤੋਂ ਇੱਕ ਦਿਨ ਪਹਿਲਾਂ ਯਾਨੀ ਮੇਲ ਵਾਲੇ ਦਿਨ ਮੁੰਡਾ ਫੋਨ ਕਰਦਾ ਵੀ ਸਾਰੀਆਂ ਡਿਮਾਂਡਾਂ ਪੂਰੀਆਂ ਕਰਤੀਆਂ, ਬਸ ਇੱਕ ਕਰੈਟਾ ਦੇ ਦਿਓ। ਘਰ ਵਾਲੇ ਕਹਿੰਦੇ ਹੱਥ ਖੜੇ ਆ ਵੀ ਕਰੈਟਾ ਐਡੀ ਜਲਦੀ ਕਿੱਥੇ ਲਿਆ ਕੇ ਖਿਲਾਰ ਦਈਏ। ਕਹਿੰਦਾ ਨਹੀਂ ਕਰੈਟਾ ਲਿਆਓ। ਜਦੋਂ ਗੱਲ ਨਹੀਂ ਮੰਨੀ ਗਈ ਤਾਂ ਮੁੰਡੇ ਨੇ ਬਰਾਤ ਲਿਆਉਣ ਤੋਂ ਮਨਾ ਕਰ ਦਿੱਤਾ। ਦਹੇਜ ਦੀ ਡਿਮਾਂਡ ਪੂਰੀ ਨਹੀਂ ਹੋਈ ਤਾਂ ਮੁੰਡਾ ਬਰਾਤ ਲੈ ਕੇ ਨਹੀਂ ਆਇਆ। ਲੁਧਿਆਣੇ ਦਾ ਇਹ ਪੂਰਾ ਮਾਮਲਾ ਆ ਔਰ ਐਡੀਆਂ ਲਾਹਨਤਾਂ ਮੈਨੂੰ ਲੱਗਦਾ ਇਹਨਾਂ ਨੂੰ ਪੈਣੀਆਂ ਚਾਹੀਦੀਆਂ ਜਿੰਨੀਆਂ ਕਿ ਉਸ ਤੋਂ ਵੀ ਘੱਟ ਹੈ। ਦਰਅਸਲ ਮੁੰਡੇ ਦੇ ਪਰਿਵਾਰ ਦੇ ਵੱਲੋਂ ਵਾਰ-ਵਾਰ ਕੋਈ ਬਹਾਨਾ ਬਣਾਇਆ ਗਿਆ ਤੇ ਦੁਲਹਨ ਦਾ ਪਰਿਵਾਰ ਬਰਾਤ ਦਾ ਲੰਬੇ ਸਮੇਂ ਤੋਂ ਇੰਤਜ਼ਾਰ ਕਰਦਾ ਰਿਹਾ। ਜਦੋਂ ਮੁੰਡਾ ਤੇ ਮੁੰਡੇ ਦੇ ਪੱਖ ਤੋਂ ਕੋਈ ਵੀ ਉੱਥੇ ਨਹੀਂ ਪਹੁੰਚਿਆ ਤੇ ਕਾਫੀ ਜਦੋਜਹਿਦ ਬਾਅਦ ਵਿਚੋਲੇ ਨੇ ਉਹਨਾਂ ਨੂੰ ਦੱਸਿਆ ਕਿ ਮੁੰਡੇ ਦਾ ਪਰਿਵਾਰ ਦੇ ਵੱਲੋਂ ਗੱਡੀ ਅਤੇ ਪੱਚੀ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ, ਜਿਸ ਨੂੰ ਪੂਰਾ ਨਾ ਕੀਤਾ ਗਿਆ ਤੇ ਉਹ ਬਰਾਤ ਲੈ ਕੇ ਨਹੀਂ ਆ ਰਿਹਾ। ਜਿਸ ਤੋਂ ਬਾਅਦ ਕੁੜੀ ਪੱਖ ਉੱਪਰ ਜਿਹੜਾ ਆ ਇੱਕ ਕਹਿਰ ਟੁੱਟ ਜਾਂਦਾ ਆ। ਉਹਨਾਂ ਦੇ ਕੋਲ ਤੇ ਸ਼ਬਦ ਵੀ ਨਹੀਂ ਰਹੇ ਵੀ ਕੀ ਕਹਿਣ। ਜਿਹਦੀ ਧੀ ਤਿਆਰ ਹੋਣ ਨੂੰ ਪਾਰਲਰ ਚੋਂ ਗਈ ਹੋਵੇ, ਬਰਾਤ ਦੇ ਲਈ ਸਾਰਾ ਮੰਡਪ ਸੱਜ ਗਿਆ ਹੋਵੇ, ਰਿਸ਼ਤੇਦਾਰ ਖੜੇ ਹੋਣ ਤੇ ਬਰਾਤ, ਕਿਉਂਕਿ ਦੇਖੋ ਜਦੋਂ ਤੱਕ ਬਰਾਤ ਵੀ ਪਹੁੰਚ ਜਾਵੇ ਤੇ ਮਾਪੇ ਜਿਹੜੇ ਨੇ ਉਹ ਹਮੇਸ਼ਾ ਨੀਵੇਂ ਹੋ ਕੇ ਬੈਠੇ ਰਹਿੰਦੇ ਆ ਵੀ ਕੋਈ ਊਣਤਾ ਹੀ ਨਾ ਰਹਿ ਜਾਵੇ, ਬਰਾਤ ਸਾਡੀ ਜਿਹੜੀ ਚੰਗੇ ਤਰੀਕੇ ਦੇ ਨਾਲ ਮੁੜ ਜਾਵੇ। ਜਿਨ੍ਹਾਂ ਦੀ ਧੀ ਮਹਿੰਦੀ ਲੱਗੇ ਹੱਥਾਂ ਦੇ ਨਾਲ ਤਿਆਰ ਬਿਆਰ ਹੋਈ, ਉਹਦੀ ਬਰਾਤ ਨਾ ਢੁੱਕੇ ਤੇ ਉਹਨਾਂ ਦੇ ਉੱਤੇ ਕੀ ਅਸਰ ਹੋਏਗਾ। ਐਦਾਂ ਦੇ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਆ ਵੀ ਇਹ ਪੂਰਾ ਸਮਾਜ ਦੇ ਵਿੱਚੋਂ ਕੱਢਣੇ ਚਾਹੀਦੇ ਆ। ਫਿਲਹਾਲ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਮੁੰਡੇ ਦੇ ਪਰਿਵਾਰ ਨੇ ਜੋ ਕੁਝ ਮੰਗਿਆ ਉਹ ਦਿੱਤਾ, ਮਗਰ ਬਾਅਦ ਵਿੱਚ ਉਹਨਾਂ ਨੇ ਇੱਕ ਗੱਡੀ ਤੇ ਪੱਚੀ ਲੱਖ ਰੁਪਇਆ ਕੈਸ਼ ਮੰਗ ਲਿਆ, ਜਿਹੜਾ ਕਿ ਉਹ ਸਮੇਂ ਰਹਿੰਦੇ ਪੂਰਾ ਨਹੀਂ ਸੀ ਕਰ ਸਕਦੇ। ਪਰ ਦੂਲ੍ਹਾ ਬਰਾਤ ਲੈ ਕੇ ਨਹੀਂ ਆਇਆ। ਫੋਨ ਕਰ ਦਿੱਤਾ ਕਿ ਉਹ ਬਾਰ-ਬਾਰ ਨਾ ਫੋਨ ਲਾਉਣ ਕਿਉਂਕਿ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਹੋ ਗਿਆ। ਅਖੀਰ ਜਦੋਂ ਇੰਤਜ਼ਾਰ ਖਤਮ ਹੋਇਆ ਤਾਂ ਵਿਚੋਲੇ ਨੇ ਫਿਰ ਗੱਲ ਹੀ ਦੱਸ ਦਿੱਤੀ ਕਿ ਉਹ ਇਹ ਚੀਜ਼ ਮੰਗਦੇ ਆ। ਐਡਾ ਮਾੜਾ ਹਾਲ ਆ ਸਾਡਾ, ਕਿਤੋਂ ਦੇ ਅਸੀਂ ਇੰਨੇ ਲੋਭੀ ਹੋ ਗਏ ਆ। ਹਾਲਾਂਕਿ ਅਸੀਂ ਪੰਜਾਬ ਦੇ ਵਿੱਚ ਸੋਚਦੇ ਸੀ ਵੀ ਇਹ ਸਾਰੀਆਂ ਚੀਜ਼ਾਂ ਨਹੀਂ ਹੋਣੀਆਂ, ਪਰ ਇਹ ਲੁਧਿਆਣੇ ਦਾ ਮਾਮਲਾ ਆ ਔਰ ਲੁਧਿਆਣੇ ਦੇ ਵਿੱਚ ਧੀ ਜਿਹੜੀ ਆ ਉਹ ਉਸ ਦੀ ਬਰਾਤ ਢੁੱਕਣ ਤੋਂ ਪਹਿਲਾਂ ਹੀ ਸਭ ਕੁਝ ਇਹ ਹੋ ਗਿਆ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ, ਸਿਵਲ ਲਾਈਨ ਜੀ, ਕਾਸ਼ਪੁਰੀ।
ਅੱਛਾ, ਕਿੱਥੇ ਰਹਿੰਦੇ ਹੋ? ਅੱਛਾ, ਕੀ ਹੋਇਆ?
ਬੇਟੀ ਦੀ ਸ਼ਾਦੀ ਸੀ ਜੀ।
ਅੱਜ?
ਅੱਜ ਬਰਾਤ ਨੇ ਆਉਣਾ ਸੀ, ਉਹ ਆਈ ਨਹੀਂ।
ਕਿਉਂ?
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਥਰੂ ਸਾਨੂੰ ਪਤਾ ਲੱਗੀ ਪੱਚੀ ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ ਦੋ ਢਾਈ ਸੌ ਬੰਦਾ, ਉਹਨਾਂ ਦਾ ਤਿੰਨ ਸੌ ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਗੱਲ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ। ਚਲੋ ਕਾਸਾ ਲਾ ਬੈਰਨ ਜੀ, ਆਹ ਥਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ, ਜਾ ਕੇ ਤੁਸੀਂ ਪੁੱਛ ਸਕਦੇ ਹੋ, ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ। ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਬੜਾ ਸੁਪਨੇ ਸੰਜੋਏ ਹੋਏ ਨੇ, ਬੜਾ ਕੁਝ ਸੋਚਿਆ ਹੋਣਾ।
ਆ ਤਾਂ ਹਾਂਜੀ, ਧੀਆਂ ਦੇ ਤਾਂ
ਆਹ ਦੇਖੋ ਜੀ, ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ
ਚੂੜਾ ਪਾਇਆ ਹੋਇਆ ਕੁੜੀ ਦੇ ਜੀ।
ਕੱਲ੍ਹ ਮਾਮੇ ਨੇ ਕਰਾਇਆ ਸਾਰਾ ਉਹਦਾ, ਕੀ ਕਹਿੰਦੇ ਹੁੰਦੇ ਨਹੀਂ ਉਹ ਕੱਲ੍ਹ
ਅਸੀਂ ਚੂੜਾ ਅਸੀਂ ਚੂੜਾ ਪਾਇਆ ਕੱਲ੍ਹ ਜੀ।
ਸ਼ਾਂਤ ਕਰਾਈ ਆ।
ਸਾਂਤ ਕਰਾਈ।
ਸ਼ਾਂਤ ਕਰਾਈ ਆ, ਚੂੜਾ ਪਾਇਆ।
ਚਾਰੇ ਚਾਰ ਚਾਰ ਪੰਜ ਪੰਜ ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਬਾਹਰ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਤੇ। ਮੈਂ ਜਾ ਕੇ ਸਵੇਰੇ ਸਾਢੇ ਨੌ ਵਜੇ ਜਦੋਂ ਇਹਨੂੰ ਲੈ ਕੇ ਆਇਆ, ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ
ਪੁੱਛਦੇ ਵੀ ਇੱਦਾਂ ਦੀ ਲੱਗਦੀ ਆ ਮੈਂ, ਕਿੱਦਾਂ ਦੀ ਲੱਗਦੀ ਪਈ ਆ ਮੈਂ।
ਕੀ ਬੀਤੂਗੀ ਦੱਸੋ ਕੁੜੀ ਦੇ ਉੱਪਰ। ਮਹਿੰਦੀਆਂ ਦੇਖ ਲਓ, ਆਹ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀਗੇ ਸਰ?
ਸਰ ਦੋ ਸਾਲਾਂ ਤੋਂ ਕਰ ਰਿਹਾ।
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ 'ਚ ਹੀ ਲੱਗਿਆ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ। ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ ਤੀਹਵਾਂ ਪੱਚੀਵਾਂ ਅਠਾਈਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ, ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ। ਸਤਾਈ ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਲੜਕੀ ਦੀ ਤਿਆਰ ਦੀ ਤਿਆਰ ਦੀ ਵੀਡੀਓ ਦਿਖਾ ਦਿੰਦੇ ਸਵੇਰੇ ਪੈਲਸ 'ਚ ਜਾਣ ਦੀ ਤਿਆਰੀ।
ਸਤਾਈ ਨਵੰਬਰ,
ਮੁੰ ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ, ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ,
ਸਤਾਈ ਨਵੰਬਰ ਮਾਮੇ ਦੀ ਮੁੰਦਰੀ।
ਕੜਾ ਪਾਇਆ ਫਿਰ ਮੁੰਡੇ ਨੂੰ।
ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਛ ਵੀ, ਮੈਂ ਕੀ ਨਹੀਂ ਦਿੱਤਾ। ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ ਦੱਸੋ।
ਸਰ, ਲੱਗਦਾ ਨਹੀਂ ਕਿ ਜੇਕਰ ਇੱਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤਾਂ ਸ਼ਾਇਦ ਹੋਰ ਦੁਖੀ ਹੁੰਦੀ?
ਭਾਜੀ, ਜਿਹਨੇ ਬੇਟੀ ਦੇਣੀ ਹੁੰਦੀ ਹੈ ਨਾ ਜੀ, ਉਹਨੂੰ ਬੜਾ ਕੁਛ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਇਹ ਕੋਈ ਨਹੀਂ ਛੱਡਦਾ ਹੈਗਾ, ਕੋਈ ਵੀ ਨਹੀਂ ਛੱਡਦਾ। ਮੈਨੂੰ ਵੱਧ ਤੋਂ ਵੱਧ ਆਵੇ। ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ, ਹੋਰ ਹੈ ਕੀ ਆ? ਦਹੇਜ ਪ੍ਰਥਾ ਦੇ ਇੱਥੇ ਤਾਂ ਸਾਲਾ ਕਰਨ ਵਾਲਿਆਂ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ।
ਸਰ, ਇੱਕੀਵੀਂ ਸਦੀ ਚੱਲ ਰਹੀ ਹੈ, ਇੱਕੀਵੀਂ ਸਦੀ ਸਰ, ਖਤਮ ਹੋ ਦਹੇਜ ਪ੍ਰਥਾ ਤਾਂ ਖਤਮ ਹੋਈ,
ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ। ਆ ਤੁਹਾਡੇ ਸਾਹਮਣੇ ਆਈ, ਦੇਖ ਲਓ, ਪੁੱਛ ਲਓ ਜਾ ਕੇ। ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ, ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ?
ਬੇਟੀ ਦੀ ਕੀ ਹਾਲਤ ਹੈ?
ਦੇਖ ਲਓ ਜਾ ਕੇ ਤੁਸੀਂ ਘਰ।
ਸਵੇਰ ਦੀ ਰੋਈ ਜਾਂਦੀ ਆ ਜੀ।
ਹਜੇ ਮਾਂ ਮਾਂ ਨੇ ਕਿੱਦਾਂ ਕਿੱਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ, ਬਿਊਟੀ ਪਾਰਲਰ ਤੋਂ ਸੱਜ ਕੇ ਆਈ ਹੋਈ ਕੁੜੀ ਹੋਵੇ, ਸਟੇਜ 'ਤੇ ਜਿਹਨੇ ਚੜ੍ਹਨਾ ਹੋਵੇ।
ਕਿ ਕਿੱਦਾਂ ਤਿਆਰੀਆਂ ਕਰ ਰਹੇ ਸੀ? ਕੋਈ ਇੱਕ ਮਾਂ ਵਾਸਤੇ ਇੱਕ ਧੀ ਨੂੰ ਸਹੁਰੇ ਮਤਲਬ ਕਿ ਜਦੋਂ ਤੋਰਨਾ ਹੁੰਦਾ, ਸਭ ਤੋਂ ਅਹਿਮ ਹੁੰਦਾ ਵਾ, ਸਭ ਤੋਂ ਦੁਖੀ ਵਾਲੀ ਘੜੀ ਵੀ ਹੁੰਦੀ ਔਰ ਔਰ ਉਸ ਵੇਲੇ ਖੁਸ਼ੀ ਦੀ ਇੱਕ ਲਹਿਰ ਵੀ ਹੁੰਦੀ ਹੈ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਹੁਣ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ।
ਬੇਟੀ ਨੂੰ ਇਨਸਾਫ ਚਾਹੀਦਾ।
ਬਿਲਕੁਲ, ਹਾਂਜੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਆ ਜੀ।
ਅੱਛਾ, ਕੀ ਤੁਹਾਡੀ ਕੀ ਹੋਇਆ ਸੀ, ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਮੇਰੀ ਭਾਂਜੀ ਲੱਗਦੀ ਸੀਗੀ ਜੀ। ਕੱਲ੍ਹ ਸ਼ਾਮੀ ਸੈਂਤ ਕਰਾ ਕੇ ਆਏ ਆ ਜੀ ਅਸੀਂ, ਸ਼ਗਨ ਕਰਕੇ ਆਏ ਆ ਸਵੇਰੇ, ਅਤੇ ਸਵੇਰ ਦੇ ਉੱਥੇ ਖੜ੍ਹੇ ਆ ਪੈਲਸ ਦੇ ਬਾਹਰ, ਬਰਾਤ ਹੀ ਨਹੀਂ ਆ ਰਹੀ ਹੈਗੀ।
ਹੂੰ ਹੂੰ
ਬਹਾਨੇ ਲਾਈ ਜਾਂਦੇ ਆ, ਕਦੇ ਕਦੇ ਆ ਰਹੇ ਆ ਜੀ, ਪਿਓ ਦੀ ਤਬੀਅਤ ਖਰਾਬ ਹੈਗੀ ਜੀ, ਮੁੰਡਾ ਵੀ ਕਿਤੇ ਗਿਆ ਹੋਇਆ ਜੀ, ਮੁੰਡਾ ਵੀ ਆ ਰਿਹਾ ਹੈਗਾ। ਬਸ ਸਾਨੂੰ ਕਹਾਣੀਆਂ ਸੁਣਾ ਸੁਣਾ ਕੇ ਸਾਨੂੰ ਦੋ ਢਾਈ ਵਜੇ ਤੱਕ ਉਹਨਾਂ ਨੇ ਸਾਨੂੰ ਢਾਈ ਢਾਈ ਰੱਖਿਆ ਜੀ। ਫਿਰ ਮਿਲ ਕੇ ਆਏ ਜਾ ਕੇ ਜੀ। ਹੁਣ ਨੀਲੋਂ ਜਾ ਕੇ ਉੱਥੇ ਮਾਫੀਆਂ ਮੰਗੀ ਜਾਂਦੇ ਆ ਜੀ। ਕੁਛ
ਹੈ ਕੌਣ ਨੇ ਇਹ?
ਪਤਾ ਨਹੀਂ, ਸਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਪੈਂਦੇ ਸੀਗੇ, ਦੀਦੀ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਹੀ ਨੇ, ਮੇਰੇ ਸਿਸਟਰ ਹੈਗੇ ਆ।
ਕੀ ਨਾਮ ਹੈ ਉਹਨਾਂ ਦਾ?
ਗੋਪਾਲ ਹੈ ਜੀ ਨਾਮ, ਚਿਤਰੇਸ਼ ਨਾਮ ਹੈ ਮੁੰਡੇ ਦਾ।
ਕੀ ਮੁੰਡੇ ਦਾ ਨਾਮ ਕੀ ਹੈ
ਮੁੰਡੇ ਦਾ ਨਾਂ ਚਤਰੇਸ਼ ਹੈਗਾ,
ਚਿਤਰੇਸ਼
ਤੇ ਪਿਓ ਦਾ, ਪਿਤਾ ਦਾ
ਪਿਤਾ ਦਾ ਗੋਪਾਲ ਗੋਪਾਲ ਜੀ।
ਗੋਪਾਲ।
ਕੀ ਕੰਮ ਕਰਦੇ ਨੇ?
ਉਹਨਾਂ ਦਾ ਜੀ ਸ਼ੌਕਰ ਬੰਦੇ ਜੀ, ਮੋਰਿੰਡੇ ਸ਼ੌਕਰ ਬੰਦੇ ਆ ਜੀ।
ਸ਼ੋਕਰ ਬਣਦੀ ਹੈ ਜੀ ਮੋਰਿੰਡਾ 'ਚ, ਉਹਨਾਂ ਦੇ ਸ਼ੋਕਰ ਦੀ ਰਿਪੇਅਰ ਦਾ ਕੰਮ ਹੈ, ਇੱਥੇ ਸ਼ੋਕਰ ਪਾਉਂਦੇ ਆ ਜੀ।
ਠੀਕ ਹੈ, ਤੇ
ਇਹਦਾ ਮਾਮਾ ਮਸਤਾਨਾ ਮਕੈਨੀਕਲ ਵਾਲੇ ਇੱਥੇ ਲੁਧਿਆਣੇ।
ਮਸਤਾਨਾ ਮਕੈਨੀਕਲ ਹਾਲ ਦਾ ਉਹਦਾ ਮਾਮਾ ਜੀ।
ਠੀਕ ਹੈ, ਕੌਣ ਨੇ ਹੋਰ ਉਹਨਾਂ ਦੇ ਰਿਸ਼ਤੇਦਾਰ ਕੋਈ?
ਰਿਸ਼ਤੇਦਾਰ ਮੈਨੂੰ ਕੋਈ ਇੰਨਾ ਧਿਆਨ ਨਹੀਂ ਹੈਗਾ, ਮੇਰੇ ਜੀਜਾ ਜੀ ਹੈਗੇ, ਉਹਨਾਂ ਨੂੰ ਹੀ ਪਤਾ ਹੈਗਾ ਜੀ।
ਹੁਣ ਕੀ ਚਾਹੁੰਦੇ ਹੋ?
ਇਨਸਾਫ ਚਾਹੀਦਾ ਹੈਗਾ ਭਾਜੀ, ਇਹੋ ਜਿਹੇ ਬੰਦੇ ਨੂੰ ਤਾਂ ਬੰਦਾ ਖਿੱਚੇ, ਪਤਾ ਲੱਗੇ ਉਹਨਾਂ ਨੂੰ ਵੀ ਹਾਂ ਵੀ ਜ਼ਿੰਦਗੀ ਦੇ ਵਿੱਚ।
ਫੋਟੋ ਹੈਗੀ ਤੁਹਾਡੇ ਕੋਲ?
ਕਿਹੜਾ ਹੋਟਲ ਸੀਗਾ ਇਹ ਜਿੱਥੇ ਆਪਾਂ ਗਏ ਸੀਗੇ?
Hotel Crown.
Hotel crown ਮੋਰਿੰਡੇ ਦੇ ਵਿੱਚ, ਉੱਥੇ ਸ਼ਗਨ ਦੇ ਕੇ ਆਏ ਆ।
hotel crown ਦੇ ਵਿੱਚ ਗਏ ਆ ਜੀ ਅਸੀਂ।
ਕੁੜੀ ਦਾ ਵਿਆਹ ਕਰ ਰਹੇ ਸੀ, ਕਰਜ਼ਾ ਵੀ ਲਿੱਤਾ ਲੈਣਾ ਪਿਆ ਉਹ।
ਕਰਜ਼ਾ ਵੀ ਸਭ ਕੁਝ ਹੁੰਦਾ ਹੈਗਾ ਭਾਜੀ, ਕਰਜ਼ਾ ਲੈਣਾ ਪੈਂਦਾ ਹੈਗਾ, ਬਹੁਤ ਕੁਝ ਕਰਨਾ ਪੈਂਦਾ ਹੈਗਾ ਜੀ।
ਮਤਲਬ ਕਿ ਬਸ ਉਹੀ ਤੁਹਾਨੂੰ ਪਤਾ ਹੀ ਹੈਗਾ ਜੀ, ਕੁੜੀਆਂ ਦੇ ਵਿਆਹ ਕਰਨੇ ਕਿਹੜਾ ਸੌਖੇ ਪਏ ਅੱਜ ਕੱਲ੍ਹ।